ਉਸ ਤੋਂ ਅੱਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ੍ਹ ਦੀ ਰੈਲੀ ਵਿੱਚ ਬਿਕਰਮ ਮਜੀਠੀਆ ਵੀ ਨਹੀਂ ਉੱਥੇ ਹਾਜ਼ਰ ਹੋਏ। ਪੰਜਾਬ ਦੀ ਪਹਿਲੀ ਰੈਲੀ ਹੋਵੇ, ਮਾਝੇ ਦੇ ਵਿੱਚ ਹੋਵੇ, ਮਾਝੇ ਦਾ ਵੱਡਾ ਚਿਹਰਾ ਬਿਕਰਮ ਮਜੀਠੀਆ ਹੋਣ ਤੇ ਕਾਦੀਆਂ ਹਲਕੇ 'ਚ ਉਹਨਾਂ ਦੀ ਗੈਰ ਹਾਜ਼ਰੀ ਜਿਹੜੀ ਆ, ਇਹ ਸਿੱਧ ਕਰਦੀ ਆ ਕਿ ਅਕਾਲੀ ਦਲ ਦੇ ਵਿੱਚ ਅੰਦਰੂਨੀ ਦਰਾਰਾਂ ਪੈ ਚੁੱਕੀਆਂ ਨੇ। ਦੋ ਵੱਡੇ ਪਾਵਰ ਸੈਂਟਰ ਉਹਦੇ 'ਚ ਬਣ ਚੁੱਕੇ ਨੇ ਔਰ ਸੁਖਬੀਰ ਔਰ ਮਜੀਠੀਆ ਦੇ ਵਿੱਚ ਇੰਟਰਨਲ ਪਾਰਟੀ ਦੇ ਵਿੱਚ ਬਹੁਤ ਵੱਡਾ ਰਿਫਟ ਆ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੋ ਤਿੰਨ ਫਾੜ ਤੱਕ ਹੋ ਸਕ ਹੋ ਚੁੱਕਿਆ, ਇਹ ਚਾਰ ਫਾੜ ਹੋਣ ਜਾ ਰਿਹਾ। ਔਰ ਇਹਦੇ ਤੋਂ ਅਗਲੀ ਜੇ ਅੱਜ ਦੀ ਗੱਲ ਕਰੀਏ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਬਹੁਤ ਵੱਡੇ ਖੁਲਾਸੇ ਜਿਹੜੇ ਉਹ ਕੀਤੇ ਆ। ਉਹਨਾਂ ਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਇੱਕ ਖਾਸ ਪਰਿਵਾਰ ਦੀ ਪੁਸ਼ਤ ਪਨਾਹੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਸ ਤਰ੍ਹਾਂ ਧਾਂਦਲੀਆਂ ਹੋ ਰਹੀਆਂ, ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਜਿਹੜੀ ਆ ਕੌਡੀਆਂ ਦੇ ਭਾਅ ਵੇਚੀ ਜਾ ਰਹੀ ਹੈ, ਇੱਕ ਵਪਾਰ ਬਣਾ ਦਿੱਤਾ ਗਿਆ, ਕਿਸ ਤਰ੍ਹਾਂ ਜਿਹੜੇ ਗੁਰੂ ਸਾਹਿਬ ਦੇ ਅਸੀਂ ਪਾਠ ਕਰਾਉਂਦੇ ਆ ਪਚਾਸੀ ਸੌ ਦੀ ਜਗ੍ਹਾ ਪੰਜ ਪੰਜ ਲੱਖ ਤੱਕ ਰੁਪਇਆ ਜਿਹੜਾ ਵਾ ਉਹ ਸਿੱਖ ਸੰਗਤ ਕੋਲੋਂ ਲਿਆ ਜਾ ਰਿਹਾ, ਡੇਰਾਵਾਦ ਨੂੰ ਪ੍ਰਫੁੱਲਤ ਜਿਹੜਾ ਵਾ ਉੱਥੇ ਕੀਤਾ ਜਾ ਰਿਹਾ। ਤੇ ਜੇ ਅਸੀਂ ਥੋੜਾ ਇਹਦੇ ਬੈਕਗ੍ਰਾਉਂਡ 'ਚ ਜਾਈਏ, ਸੁਖਬੀਰ ਸਿੰਘ ਬਾਦਲ ਨੇ ਕੱਲ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਦੁਬਾਰਾ ਰਾਜ ਭਾਗ ਦਿਓ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਪੰਜ ਵਾਰ ਬਾਦਲ ਪਰਿਵਾਰ ਨੂੰ ਰਾਜ ਭਾਗ ਦਿੱਤਾ ਤੇ ਤੁਸੀਂ ਉਸ ਰਾਜ ਭਾਗ 'ਚ ਕੀ ਕੀਤਾ? ਤੁਸੀਂ ਉਸ ਰਾਜ ਭਾਗ 'ਚ ਬੇਅਦਬੀਆਂ ਕਰਵਾਈਆਂ, ਤੁਸੀਂ ਉਸ ਰਾਜ ਭਾਗ 'ਚ ਸੌਦਾ ਸਾਧ ਨੂੰ ਮਾਫੀ ਦਿੱਤੀ, ਤੁਸੀਂ ਉਸ ਰਾਜ ਭਾਗ ਦੇ ਵਿੱਚ ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਡੇਰੇ ਸਿਰਸੇ ਵਾਲੇ ਨੂੰ ਮਾਫੀ ਦਿੱਤੀ। ਇੱਕ ਕਰੋੜ ਰੁਪਏ ਦੇ ਨੇੜੇ ਦੇ ਇਸ਼ਤਿਹਾਰ ਗੁਰੂ ਘਰ ਦੀ ਗੋਲਕ ਚੋਂ ਦਿੱਤੇ ਗਏ। ਉਸ ਤੋਂ ਅੱਗੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਕੱਲ ਦੀ ਰੈਲੀ ਵਿੱਚ ਬਿਕਰਮ ਮਜੀਠੀਆ ਵੀ ਨਹੀਂ ਉੱਥੇ ਹਾਜ਼ਰ ਹੋਏ। ਪੰਜਾਬ ਦੀ ਪਹਿਲੀ ਰੈਲੀ ਹੋਵੇ, ਮਾਝੇ ਦੇ ਵਿੱਚ ਹੋਵੇ, ਮਾਝੇ ਦਾ ਵੱਡਾ ਚਿਹਰਾ ਬਿਕਰਮ ਮਜੀਠੀਆ ਹੋਣ ਤੇ ਕਾਦੀਆਂ ਹਲਕੇ 'ਚ ਉਹਨਾਂ ਦੀ ਗੈਰ ਹਾਜ਼ਰੀ ਜਿਹੜੀ ਆ, ਇਹ ਸਿੱਧ ਕਰਦੀ ਆ ਕਿ ਅਕਾਲੀ ਦਲ ਦੇ ਵਿੱਚ ਅੰਦਰੂਨੀ ਦਰਾਰਾਂ ਪੈ ਚੁੱਕੀਆਂ ਨੇ। ਦੋ ਵੱਡੇ ਪਾਵਰ ਸੈਂਟਰ ਉਹਦੇ 'ਚ ਬਣ ਚੁੱਕੇ ਨੇ ਔਰ ਸੁਖਬੀਰ ਔਰ ਮਜੀਠੀਆ ਦੇ ਵਿੱਚ ਇੰਟਰਨਲ ਪਾਰਟੀ ਦੇ ਵਿੱਚ ਬਹੁਤ ਵੱਡਾ ਰਿਫਟ ਆ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੋ ਤਿੰਨ ਫਾੜ ਤੱਕ ਹੋ ਸਕ ਹੋ ਚੁੱਕਿਆ, ਇਹ ਚਾਰ ਫਾੜ ਹੋਣ ਜਾ ਰਿਹਾ।
ਔਰ ਇਹਦੇ ਤੋਂ ਅਗਲੀ ਜੇ ਅੱਜ ਦੀ ਗੱਲ ਕਰੀਏ ਤੇ ਸਾਡੇ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਬਹੁਤ ਵੱਡੇ ਖੁਲਾਸੇ ਜਿਹੜੇ ਉਹ ਕੀਤੇ ਆ। ਉਹਨਾਂ ਨੇ ਸਾਰਾ ਦੱਸਿਆ ਕਿ ਕਿਸ ਤਰ੍ਹਾਂ ਇੱਕ ਖਾਸ ਪਰਿਵਾਰ ਦੀ ਪੁਸ਼ਤ ਪਨਾਹੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕਿਸ ਤਰ੍ਹਾਂ ਧਾਂਦਲੀਆਂ ਹੋ ਰਹੀਆਂ, ਕਿਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਜ਼ਮੀਨ ਜਿਹੜੀ ਆ ਕੌਡੀਆਂ ਦੇ ਭਾਅ ਵੇਚੀ ਜਾ ਰਹੀ ਹੈ, ਇੱਕ ਵਪਾਰ ਬਣਾ ਦਿੱਤਾ ਗਿਆ, ਕਿਸ ਤਰ੍ਹਾਂ ਜਿਹੜੇ ਗੁਰੂ ਸਾਹਿਬ ਦੇ ਅਸੀਂ ਪਾਠ ਕਰਾਉਂਦੇ ਆ ਪਚਾਸੀ ਸੌ ਦੀ ਜਗ੍ਹਾ ਪੰਜ ਪੰਜ ਲੱਖ ਤੱਕ ਰੁਪਇਆ ਜਿਹੜਾ ਵਾ ਉਹ ਸਿੱਖ ਸੰਗਤ ਕੋਲੋਂ ਲਿਆ ਜਾ ਰਿਹਾ, ਡੇਰਾਵਾਦ ਨੂੰ ਪ੍ਰਫੁੱਲਤ ਜਿਹੜਾ ਵਾ ਉੱਥੇ ਕੀਤਾ ਜਾ ਰਿਹਾ। ਤੇ ਜੇ ਅਸੀਂ ਥੋੜਾ ਇਹਦੇ ਬੈਕਗ੍ਰਾਉਂਡ 'ਚ ਜਾਈਏ, ਸੁਖਬੀਰ ਸਿੰਘ ਬਾਦਲ ਨੇ ਕੱਲ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਮੈਨੂੰ ਦੁਬਾਰਾ ਰਾਜ ਭਾਗ ਦਿਓ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੇ ਪੰਜ ਵਾਰ ਬਾਦਲ ਪਰਿਵਾਰ ਨੂੰ ਰਾਜ ਭਾਗ ਦਿੱਤਾ ਤੇ ਤੁਸੀਂ ਉਸ ਰਾਜ ਭਾਗ 'ਚ ਕੀ ਕੀਤਾ? ਤੁਸੀਂ ਉਸ ਰਾਜ ਭਾਗ 'ਚ ਬੇਅਦਬੀਆਂ ਕਰਵਾਈਆਂ, ਤੁਸੀਂ ਉਸ ਰਾਜ ਭਾਗ 'ਚ ਸੌਦਾ ਸਾਧ ਨੂੰ ਮਾਫੀ ਦਿੱਤੀ, ਤੁਸੀਂ ਉਸ ਰਾਜ ਭਾਗ ਦੇ ਵਿੱਚ ਸਾਡੇ ਸਿੰਘਾਂ ਨੂੰ ਸ਼ਹੀਦ ਕੀਤਾ ਔਰ ਡੇਰੇ ਸਿਰਸੇ ਵਾਲੇ ਨੂੰ ਮਾਫੀ ਦਿੱਤੀ। ਇੱਕ ਕਰੋੜ ਰੁਪਏ ਦੇ ਨੇੜੇ ਦੇ ਇਸ਼ਤਿਹਾਰ ਗੁਰੂ ਘਰ ਦੀ ਗੋਲਕ ਚੋਂ ਦਿੱਤੇ ਗਏ।